ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇਣ ਡੇ ਤੇ ਇਦਾਂ ਹੀ ਪਿਆਰ ਦੇਈ ਰੱਖੋ ਤੇ ਅਸੀਂ ਨਵੇਂ ਨਵੇਂ ਵਲੌਗ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਤੇ ਜਿਹੜਾ ਵਾ ਛੇਤੀ ਛੇਤੀ ਵਾਚ ਟਾਈਮ ਪੂਰਾ ਕਰੋ ਤੇ ਸਾਡੀ ਜਿਹੜੀ ਆ ਪੇਮੈਂਟ ਆ ਜੇ ਤੇ ਨਾਲ ਫਿਰ ਪੇਮੈਂਟ ਆਊਗੀ ਤੇ ਸੈਲੀਬ੍ਰੇਟ ਕਰਾਂਗੇ। ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਅਚਲ ਸਾਹਿਬ ਜੀ ਦੇ। ਤੇ ਸਾਰਿਆਂ ਨੇ ਕੀਤੇ ਆ, ਪਰ ਅਸੀਂ ਵਲੌਗ ਬਣਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਚਲੋ ਆ ਜਾਓ ਫਿਰ ਚੱਲੀਏ ਗੁਰਦੁਆਰਾ ਸਾਹਿਬ ਅਚਲ ਸਾਹਿਬ। ਆ ਗਏ ਆ ਜੀ ਅਸੀਂ ਗੁਰਦੁਆਰਾ ਅਚਲ ਸਾਹਿਬ ਤੇ ਕਰੋ ਦਰਸ਼ਨ। ਇੱਧਰ ਅਸੀਂ ਮੋਟਰਸਾਈਕਲ ਲਾਤਾ ਤੇ ਸਰਬ ਚੱਲੀ ਆ ਜੀ ਮੱਥਾ ਟੇਕਣ ਤੇ ਸੰਗਤ ਪਹੁੰਚ ਗਈ ਆ ਜੀ। ਤੇ ਇੱਧਰ ਜੀ ਸਰੋਵਰ ਦੀ ਸਫਾਈ ਕੀਤੀ ਆ ਤੇ ਅਸੀਂ ਹੋ ਗਏ ਆ ਜੀ ਗੁਰਦੁਆਰਾ ਸਾਹਿਬ ਅੰਦਰ ਤੇ ਕਰੋ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਵਾਹਿਗੁਰੂ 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 ਕਮੈਂਟਾਂ ਵਿੱਚ ਜ਼ਰੂਰ ਲਿਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰੀਏ। ਤੇ ਸੰਗਤ ਬੈਠੀ ਆ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਗੁਰਬਾਣੀ ਦਾ ਪੂਰਾ ਪੂਰਾ ਆਨੰਦ ਲੈ ਰਹੇ ਆ ਤੇ ਗੁਰੂ ਦੇ ਲੜ ਲੱਗੇ ਆ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ, ਕਿਉਂਕਿ ਅਸੀਂ ਨਵੇਂ ਨਵੇਂ ਗੁਰਦੁਆਰਾ ਸਾਹਿਬ ਦੀਆਂ ਵੀਡੀਓ ਲੈ ਕੇ ਆਇਆ ਕਰੀਏ, ਨਵੇਂ ਨਵੇਂ ਪਿੰਡਾਂ ਦੀਆਂ ਵੀਡੀਓ ਲੈ ਕੇ ਆਇਆ ਕਰੀਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਅਸੀਂ ਵੀ ਜੀ ਮੱਥਾ ਲੱਗੇ ਆ ਟੇਕਣ। ਇੱਧਰ ਸਾਧ ਸੰਗਤ ਜੀ ਬੈਠੀ ਆ ਜੀ। ਹੁਣ ਮੈਂ ਵੀ ਮੱਥਾ ਟੇਕ ਲਾਂ ਜੀ ਤੇ ਫਿਰ ਤੁਹਾਨੂੰ ਅਗਲੀ ਵੀਡੀਓ ਵਿਖਾਲੀ ਜਾਵਾਂਗੇ। ਕਰੋ ਜੀ ਦਰਸ਼ਨ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ।
ਝੂਮਰ ਬਹੁਤ ਸੋਹਣਾ ਲੱਗਾ ਜੀ ਇੱਥੇ ਜਗਣ ਡਿਆ, ਲਾਈਟਾਂ ਬਹੁਤ ਵਧੀਆ। ਤੇ ਆ ਬਾਹਰ ਮੇਨ ਐਂਟਰੀ ਕਰਦਿਆਂ ਲਿਖਿਆ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਤੇ ਇੱਧਰ ਬਾਬਾ ਜੀ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਇੱਧਰ ਹੈਗੀ ਜੀ ਬੇਰੀ ਆ, ਤਾਂ ਜੀ ਬੇਰੀ ਆ, ਤੇ ਬੇਰੀ ਕਾਫੀ ਪੁਰਾਣੀ ਆ। ਤੇ ਬੇਰੀ ਦੇ ਥੱਲੇ ਗੋਲਕ ਕਾਰ ਸੇਵਾ, ਜਿੰਨੀ ਕਿਸੇ ਦੀ ਸ਼ਰਧਾ ਵਾ ਜੀ, ਉਹ ਤੁਸੀਂ ਸੇਵਾ ਕਰ ਸਕਦੇ ਜੇ। ਤੇ ਇੱਧਰ ਬਾਬਾ ਜੀ ਪ੍ਰਸ਼ਾਦ ਡਏ ਆ ਦੇਣ, ਤੇ ਅਸੀਂ ਵੀ ਪ੍ਰਸ਼ਾਦ ਲੈਨੇ ਆ ਜੀ ਬਾਬਾ ਜੀ ਤੋਂ। ਤੇ ਹੁਣ ਆ ਗਏ ਆ ਜੀ ਅਸੀਂ ਗੇਟ ਤੋਂ ਬਾਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।